ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਠੱਠਾ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਆ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਤੇ ਬਿਲਕੁਲ ਘਰੇਲੂ ਝੋਟੀਆਂ ਵਾ, ਬਿਲਕੁਲ ਤਾਜ਼ੀਆਂ ਸੂਈਆਂ ਦੋਵੇਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ। ਆਪਾਂ ਪਹੁੰਚੇ ਹਾਂ ਭਾਜੀ ਅਮਰਜੀਤ ਸਿੰਘ ਹੋਣਾਂ ਦੇ ਕੋਲ, ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਬਹੁਤ ਜ਼ਿਆਦਾ ਜੀ।
ਚਲੋ ਜੀ, ਕਿਰਪਾ ਹੀ ਚਾਹੀਦੀ ਆ ਜੀ। ਤੇ ਆਪਣੇ ਘਰ ਦੇ ਹੀ ਆ ਪਸ਼ੂ ਭਾਜੀ?
ਹਾਂਜੀ, ਘਰ ਦੇ ਵੀਰ ਜੀ, ਘਰ ਦੇ ਜੀ।
ਠੀਕ ਆ, ਲਓ ਜੀ ਘਰੇਲੂ ਪਸ਼ੂ ਆ। ਤੇ ਭਾਜੀ ਨਾਮ ਤੇ ਐਡਰੈਸ ਦੱਸ ਦਿਓ ਕਰਾਂ।
ਨਾਮ ਮੇਰਾ ਅਮਰਜੀਤ ਸਿੰਘ ਜੀ, ਜ਼ਿਆਦਾ ਮੈਨੂੰ ਵੀਰ ਜੀ ਲਾਲੀ ਦੇ ਨਾਂ ਤੇ ਜਾਣਦੇ ਜੇ।
ਠੀਕ ਆ ਜੀ।
ਹਾਂਜੀ, ਤੇ ਨਜ਼ਦੀਕ ਫਤਿਹਗੜ੍ਹ ਚੂੜੀਆਂ 3 ਕਿਲੋਮੀਟਰ ਆਪਣੇ ਤੋਂ ਨਜ਼ਦੀਕ ਹੀ ਮਜੀਠਾ ਵਾ 10 ਕਿਲੋਮੀਟਰ।
ਠੀਕ ਆ ਜੀ।
ਹਾਂਜੀ, ਮਜੀਠਾ ਰੋਡ ਤੇ ਪਿੰਡ ਜੇ।
ਠੀਕ ਆ। ਠੀਕ ਆ ਭਾਜੀ, ਫੋਨ ਨੰਬਰ ਬੋਲ ਦਿਓ।
98784 80785।
ਠੀਕ ਆ ਜੀ।
ਹਾਂਜੀ।
ਤੇ ਆ ਦੱਸਿਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕਿੰਨਾ ਕੁ ਇਹਦਾ ਮਿਲਕ ਰਿਕਾਰਡ ਰਿਹਾ ਪਿਛਲੇ ਸੂਏ ਦਾ?
ਇਹਦਾ ਵੀਰ ਜੀ ਇਹ ਪਹਿਲੇ ਇਹ ਦੂਜੇ ਸੂਏ ਸੂਈ ਜੀ ਹੁਣ।
ਅੱਛਾ ਜੀ।
ਤੇ ਪਹਿਲਾਂ ਨੇ 13-14 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਕਿੰਨਾ ਤਿਆਰ ਹੈ ਇਸ ਟਾਈਮ?
ਤੇ ਇਸ ਟਾਈਮ ਵੀਰ ਜੀ 12 ਤੋਂ ਉੱਪਰ ਹੀ ਹੈ ਦੁੱਧ, 12 ਪਲੱਸ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ 12 ਤੋਂ ਪਲੱਸ।
ਅਜੇ ਸੂਈ ਨੂੰ ਕੋਈ 5 ਕੁ ਦਿਨ ਹੋਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਜਵਾਕ ਹੀ ਪਿੱਛੇ?
ਜਵਾਕ ਕੱਟਾ ਜੀ।
ਠੀਕ ਹੈ ਜੀ, ਬਿਲਕੁਲ ਤਾਜ਼ਾ ਆ ਗਿਆ ਜੀ ਮੇਲ ਕਾਫ। ਸੂਈ ਨੂੰ 5 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ 12 ਤੋਂ।
ਹਾਂ, ਇਹ ਬੌਲਾ ਹੀ ਲਾ ਲਓ ਤੁਸੀਂ, ਬੌਲੇ ਤੋਂ ਹੀ ਹੈ ਜੀ।
ਠੀਕ ਹੈ, ਠੀਕ ਹੈ, ਖੋਲ ਦਿਓ ਬਾਈ ਯਾਰ।
ਹਾਂਜੀ।
ਲਓ ਜੀ ਪਿਓਰ ਜੈਡ ਬਲੈਕ ਆ ਗਈ, ਮੋਹਰਾ ਨਸਲ ਦੀ ਝੋਟੀ ਆ, ਦੂਜਾ ਸੂਆ ਤੇ ਹੈ ਵੀ ਸਿੰਗਲ ਹੱਡੀ। ਤੇ ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ 14 ਤੋਂ ਪਲੱਸ, ਤੇ ਹੁਣ ਇਸ ਟਾਈਮ ਜਿਹੜੀ 12 ਤੋਂ ਪਲੱਸ ਹੋਊਗਾ।
ਵਿੱਥੀਆਂ ਬੜੀਆਂ ਵੀਰ ਜੀ ਥਣਾਂ 'ਚ, ਬਹੁਤ ਦੁੱਧ, ਧਾਰ ਬਹੁਤ ਪੋਲੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ ਚੋਣ ਚਾਣਾ ਐਨ ਇੱਕ ਨੰਬਰ ਆ, ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਸਫਾਈਆਂ ਦੇ ਵਿੱਚ ਆ। ਹੁਣ ਕਿੰਨਾ ਭਰੂਗੇ ਐਤਕੀਂ ਦੁੱਧ ਭਾਜੀ?
ਇਹ ਵੀਰ ਜੀ 17-18 ਭਰੇਗੀ।
ਠੀਕ ਹੈ ਜੀ। ਲਓ ਜੀ 17 ਤੋਂ 18 ਲੀਟਰ ਜਿਹੜਾ ਦੁੱਧ ਇਸ ਵਾਰੀ ਭਰੂਗੀ। ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ, HF ਗਾਂ ਵਰਗਾ ਹੀ ਚੱਡਾ ਤੇ ਚੌਵਾਂ ਨੁੱਕਰਾਂ ਦਾ ਐਨ ਪੀੜ੍ਹੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਚਲੋ ਕਾਫੀ ਆ ਗਈਆਂ। ਤੇ ਆਹ ਵੀ ਵੇਖ ਸਕਦੇ ਜੀ ਬਿਲਕੁਲ ਤਾਜ਼ਾ ਬੱਚਾ। ਲਓ ਜੀ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗਿਆ ਤੇ ਬਾਕੀ ਤੁਸੀਂ ਨਾੜਾਂ ਨੂੜਾਂ ਵੀ ਚੱਡੇ ਤੇ ਵੇਖ ਸਕਦੇ ਜੀ, ਬਹੁਤ ਹੀ ਚੰਗੀਆਂ ਆ ਗਈਆਂ। ਕਿੰਨਾ ਕੁ ਜੇ ਭਾਜੀ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ ਤੁਹਾਨੂੰ ਤਾਂ ਪਤਾ ਬਾਹਰ ਤੋਂ ਹੁਣ ਇਸ ਟਾਈਮ ਅੱਗ ਲੱਗੀ ਜੇ, ਤੇ ਪਰ ਹੁਣ ਸਾਡੇ ਘਰ ਦੇ ਪਸ਼ੂ ਆ, ਜੇ ਕਿਤੇ ਇਹੋ ਟਿਕਾਣੇ ਹੁੰਦੇ ਕਿਸੇ ਵਪਾਰੀ ਕੋਲ ਤਾਂ ਬਹੁਤ ਰੇਟ ਹੋਣਾ ਸੀ।
ਹਾਂਜੀ ਹਾਂਜੀ, ਨਹੀਂ ਪੈਂਦਾ ਜੇ ਫਰਕ ਇਹ ਤੇ।
ਹਾਂਜੀ। ਤੇ ਕਰਨੋਂ ਤੇ ਵੀਰ ਜੀ ਉਦਾਂ ਤੇ ਇਹ ਕਰੀਏ ਤੇ 1.5 ਲੱਖ ਦੀ ਆ ਜੇ ਟਿਕਾਣੇ ਕਿਸੇ ਵਪਾਰੀ ਕੋਲ ਹੋਵੇ।
ਹਾਂਜੀ, ਤੇ ਚਲੋ ਆਪਾਂ ਜਾਇਜ਼ ਕਰ ਦਈਏ।
ਹਾਂਜੀ। ਤੇ ਬਹੁਤੀਆਂ ਘੋੜੀਆਂ ਨਾ ਹੀ ਵੀਰ ਜੀ ਗਾਈਏ ਨਾ, 1.25 ਲੱਖ ਦੀ ਹਾਂ ਨਾ ਦੇਣੀ ਜੀ।
ਅੱਛਾ ਜੀ, 1.25 ਦੀ।
ਹਾਂਜੀ ਹਾਂਜੀ, 1.25 ਦੀ ਦੇਣੀ ਜੀ। ਤੇ ਝੋਟੀ 17-18 ਲੀਟਰ ਦੁੱਧ ਭਰੇਗੀ, ਪਤਲੀ ਚਮੜੀ ਦੀ ਝੋਟੀ ਆ, ਸਿੰਗਲ ਹੱਡੀ ਵਾਲੀ ਆ, ਧਾਰ ਭੂਰ ਛੱਟੇ ਦੀ ਫੁੱਲ ਸਾਡੀ ਗਰੰਟੀ ਹੈ।
ਠੀਕ ਹੈ ਜੀ, ਮਾਨਤਾਨ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਚਲੋ ਮਾਨਤਾਨ ਕਰ ਦਿਓ ਮੌਕੇ ਤੇ।
ਹਾਂਜੀ, ਬਹੁਤ ਪੋਲੀ ਧਾਰ। ਹਾਂਜੀ, ਥੋੜਾ ਬਹੁਤਾ ਮਾਨਤਾਨ ਹੋਣਾ ਜੀ।
ਠੀਕ ਹੈ ਜੀ। ਲਓ ਜੀ ਕੋਈ ਭੈਣ ਭਰਾ ਫੋਨ ਲਾਵੇ, ਮਾਨਤਾਨ ਵੀਰ ਹੋਣੀ ਕਰ ਦੇਣਗੇ।
ਬਾਕੀ ਦੁੱਧ ਜਿਹੜਾ 17-18 ਲੀਟਰ ਭਰੂਗੀ ਤੇ ਬਿਲਕੁਲ ਨਾਰਮਲ ਰੇਟ ਆ। ਤੇ ਚਲੋ ਗੱਲ ਵੀਰ ਦੀ ਸਿਆਣੀ ਆ, ਬਾਕੀ ਹੋਰ ਕਿਸੇ ਕੋ ਭਰਾ ਕੋ ਹੁੰਦੀ ਵੀ ਡੇਢ ਤੋਂ ਲਾਗੇ ਦੇ ਮੰਗਣਾ ਸੀ। ਬਾਕੀ ਚੱਡੇ ਦੀਆਂ ਸਫਾਈਆਂ।
ਹਾਂਜੀ, ਐਚ ਐਫ ਗਾਈਆਂ ਵਰਗਾ ਚੱਡਾ ਇਹ ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਤਾਂ ਆਹ ਕਿੰਨਵਾਂ ਸੂਆ ਸੂਈ ਭਾਜੀ ਦੂਜੇ ਨੰਬਰ ਤੇ?
ਇਹ ਵੀ ਦੂਜਾ ਸੂਆ ਵੀਰ ਜੀ ਸੂਈ ਜੇ।
ਅੱਛਾ ਜੀ।
ਹਾਂਜੀ, ਇਹ ਵੀ ਘਰ ਦੀ ਝੋਟੀ ਜੇ ਤੇ ਹੁਣੇ ਸੂਈ ਜੇ, ਜਦੋਂ ਤੁਹਾਨੂੰ ਮੈਂ ਸਵੇਰੇ ਫੋਨ ਕੀਤਾ ਸੀ ਨਾ ਵੀਡੀਓ ਵਾਸਤੇ, ਤੋਂ ਮੈਂ ਤਾਂ ਨਾ ਗੱਭਣ ਦੀ ਪਾਵਾਂਗੇ ਤੇ ਉਹ ਫਿਰ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੁਣੇ ਸੂਈ ਜੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਜਵਾਕ ਦੇਤਾ ਪਿੱਛੇ?
ਇਹਦੇ ਜਵਾਕ ਮਗਰ ਕੱਟੀ ਜੇ, ਬਹੁਤ ਸੋਹਣੀ ਨੀਲੀ ਦੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜੀ।
ਹਾਂਜੀ ਹਾਂਜੀ
ਜੈਡ ਬਲੈਕ ਨਹੀਂ ਆ ਗਿਆ ਨਾ ਮੱਥੇ ਤੇ ਬੱਲਾ ਆ ਗਿਆ ਥੋੜਾ ਜਿਹਾ।
ਹਾਂਜੀ ਹਾਂਜੀ।
ਇਹਨੇ ਕਿੰਨਾ ਕੁ ਭਰਿਆ ਪਿਛਲੇ ਸੂਏ ਦੁੱਧ ਫਿਰ?
ਇਹਨੇ ਵੀਰ ਜੀ ਪਹਿਲੇ ਸੂਏ ਬਹੁਤ ਜ਼ਿਆਦਾ ਦੁੱਧ ਭਰਿਆ, ਇਹਦਾ 17-18 ਲੀਟਰ ਦੁੱਧ ਭਰਿਆ ਜੇ। ਮਹੀਂ ਬੜੀ ਤਗੜੀ ਜੇ।
ਅੱਛਾ, ਪਹਿਲਣ ਨਹੀਂ।
ਹਾਂਜੀ ਹਾਂਜੀ।
ਲਓ ਜੀ, ਪਹਿਲਣ ਨੇ ਜਿਹੜਾ 17-18 ਲੀਟਰ ਦਾ ਦੁੱਧ ਭਰਿਆ ਵਾ।
ਬਹੁਤ ਦੁੱਧ ਵਾਲੀ ਝੋਟੀ ਜੇ, ਬਹੁਤ ਤਗੜੀ ਮਹੀਂ ਆ ਤੇ।
ਠੀਕ ਹੈ ਜੀ। ਐਤਕੀ ਫਿਰ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹ 20 ਦੇ ਲਾਗੇ ਜਾ ਕੇ ਜਾਏਗੀ ਵੀਰ ਜੀ।
ਠੀਕ ਹੈ। ਲਓ ਜੀ, 20 ਲੀਟਰ।
ਇਹ ਬਾਕੀ ਦੁੱਧ ਤੁਹਾਨੂੰ ਪਤਾ ਸੇਵਾ ਦਾ ਹੁੰਦਾ ਜੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜੇਰ ਪਾਉਣੀ ਹੈ, ਕੋਈ ਅੱਧਾ ਘੰਟਾ ਹੋਇਆ ਜੀ ਸੂਈ ਨੂੰ।
ਜੇ ਅਰਜੂਰ ਪਾਉਣੀ ਹੋ ਜੇ ਨਾ। ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਪੰਡਾਂ ਪਾਈਆਂ ਵਾ। ਖੋਲ ਦਿਓ ਵੀਰ ਜੀ ਇਹਨੂੰ ਵੀ।
ਧਾਰ ਇਹਦੀ ਵੀ ਬਹੁਤ ਵੀਰ ਜੀ ਪੋਲੀ ਜੇ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, ਇਹ ਵੀ ਜੈਡ ਬਲੈਕ ਪੂਛ ਤੱਕ ਜਿਹੜੇ ਵਾਲ ਕਾਲੇ ਇਹਦੇ, ਤੇ ਸਿੰਗ ਸੁੰਗ ਵੀ ਚੰਗਾ ਲੱਗਾ ਵਾ ਤੇ ਹੈ ਵੀ ਅੱਖਾਂ ਵਾਲਾ ਚੱਡਾ। 17 ਤੋਂ 18 ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਮਿਲਕ ਰਿਕਾਰਡ ਆ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਗਿਆ ਤਾਂ ਦੁੱਧ 20 ਤੋਂ ਪਲੱਸ ਕੱਢੀ ਜਾਊਗੀ। ਤੇ ਚੱਡਾ ਜਿਹੜਾ ਬਾਕਮਾਲ ਆ, ਐਨ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ। ਤੇ ਥਣ ਵੀ ਬਹੁਤ ਪਿਆਰਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਇਹਨੂੰ ਵੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਹੈਗੀ ਆ। ਬਹਿਣ ਦਊ ਥੱਲੇ ਇਸ ਤਰ੍ਹਾਂ?
ਹਾਂਜੀ।
ਬਹਿਣ ਦਊਗੀ ਥੱਲੇ?
ਦੇਖੀ ਕੋਈ
ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆ। ਥਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਤੇ ਥਣ ਵੀ ਨੋਕ ਵਾਲਾ ਵਾ। ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ ਆ।
ਧਾਰ ਵੀਰ ਜੀ ਇਹਦੀ ਬਹੁਤ ਪੋਲੀ ਜੇ, ਬਹੁਤ ਜ਼ਿਆਦਾ ਪੋਲੀ ਧਾਰ ਇਹਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਭਾਜੀ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ 1.60 ਕਰਦੇ ਜੇ।
ਅੱਛਾ ਜੀ, ਤੇ ਕਿੰਨੇ ਕੁ ਦੀ ਦੇ ਦੇਣੀ?
ਹਾਂਜੀ, ਡੇਢ ਦੀ ਦੇ ਦਈਏ,
ਕਰ ਦਈਏ ਜਾਇਜ਼ ਜੇ ਮੈਂ ਦੇਣਾ।
1.45 ਦੀ ਦੇ ਦਾਂਗੇ।
45 ਦੀ ਕਰ ਦਿਓ ਥੋੜਾ ਬਹੁਤਾ, ਮੈਂ ਦੇਣਾ ਹਾਂ ਨਾ ਹੀ ਕਰ ਦਿਓ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂਜੀ, ਨਹੀਂ ਮਹੀਂ ਬੜੀ ਵੀਰ ਜੀ ਤਗੜੀ ਜੇ ਤੁਹਾਡੇ ਸਾਹਮਣੇ, ਇਹ ਡੇਢ ਤੋਂ ਘੱਟ ਤਾਂ ਮਹੀਂ ਨਹੀਂ ਹੈਗੀ।
ਨਹੀਂ, ਚੰਗੀ ਹੈ, ਚੰਗੀ ਹੈ, ਚਲੋ।
ਚਲੋ ਅਸੀਂ ਘਰ ਕਰਕੇ ਕੋਈ ਤੁਹਾਨੂੰ ਪਤਾ ਤਾਂ ਚਲੋ ਡੰਗਰ ਘੱਟ ਕਰਨੇ ਆ, ਬੇਟਾ ਬਾਹਰ ਚਲ ਗਿਆ ਤੇ ਉਹਦੇ ਕਰਕੇ ਡੰਗਰ ਘੱਟ ਕਰਨੇ ਆ।
ਹਾਂਜੀ, ਬਿਲਕੁਲ ਬਿਲਕੁਲ, ਸਹੀ ਗੱਲ ਆ। ਠੀਕ ਆ,
ਹਾਂਜੀ, ਤੇ ਵੀਰ ਜੀ ਹਾਂ ਨਾ 1.42 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 1,42,000 ਦੀ ਬਾਕੀ ਚੰਗੀ ਹੈ ਝੋਟੀ।
ਬਾਕੀ ਤੁਹਾਨੂੰ ਪਤਾ ਬਾਹਰ ਤਾਂ ਬਹੁਤ ਜ਼ਿਆਦਾ ਹੁਣ ਰੇਟ ਚੜ ਗਏ ਆ, ਡੰਗਰ ਲੱਭਦਾ ਕੋਈ ਨਹੀਂ, ਸੂਆ ਖਤਮ ਹੋਇਆ ਜੀ ਹੁਣ।
ਹਾਂਜੀ ਹਾਂਜੀ, ਹੁਣ ਗਾਂਹ ਚਲੋ ਸੂਆ ਸਾਵਾ ਵੀ ਘਟਦਾ ਜਾਂਦਾ ਨਾ, ਖਤਮ ਹੋਇਆ ਉਹਦੇ ਕਰਕੇ ਵੀ ਚਲੋ ਤੇਜ਼ੀ ਹੈ ਥੋੜੀ ਜੀ। ਬਾਕੀ ਨਾਰਮਲ ਰੇਟ ਆ, ਬਾਕੀ 20 ਤੋਂ ਪਲੱਸ ਜਿਹੜੀ ਝੋਟੀ ਨਹੀਂ ਇੰਨੇ ਦੀ ਮਿਲਦੀ। ਇਹ ਤੋਂ ਪਰੇ ਚਲੋ ਰੱਬ ਦਾ ਨਾਂ ਹੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ,
ਆ ਵੀ ਦਿਖਾਉਣੀ ਤੇ ਭਾਜੀ?
ਦਿਖਾ ਦਿਓ।
ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਤੇ ਗੱਬਨ ਤੋਕੜ ਜੇ।
ਅੱਛਾ ਜੀ।
12 ਲੀਟਰ ਦੁੱਧ ਜੀ ਇਹਦੇ ਥੱਲੇ ਇਸ ਟਾਈਮ।
ਠੀਕ ਆ।
4.5 ਮਹੀਨੇ ਦੀ ਗੱਬਨ ਜੇ।
ਠੀਕ ਹੈ। ਲਓ ਜੀ, 4.5 ਮਹੀਨਿਆਂ ਦੀ ਚੈੱਕ ਪਾਸ।
ਤੇ ਇਹਨੇ 21-22 ਲੀਟਰ ਦੁੱਧ ਦਿੱਤਾ ਜੀ ਸੱਜਰ ਨੇ।
ਸੱਜਰ ਨੇ।
ਹਾਂਜੀ ਹਾਂਜੀ।
ਲਓ ਜੀ, ਝੋਟੀਆਂ ਬਾਈ ਦੇ ਕੋਲ ਸਾਰੀਆਂ ਹੀ ਚੰਗੀਆਂ ਵਾ। 21 ਤੋਂ 22 ਲੀਟਰ ਜਿਹੜਾ ਦੁੱਧ ਭਰਿਆ ਵਾ ਸੱਜਰ ਨੇ। ਹੁਣ ਕਿੰਨਵੇਂ ਸੂਏ ਲਈ ਗੱਭਣ ਜੇ?
ਇਹ ਚੌਥੇ ਸੂਏ ਲਈ ਗੱਬਨ ਜੇ।
ਠੀਕ ਹੈ ਜੀ। ਲਓ ਜੀ, ਚੌਥੇ ਸੂਏ ਲਈ ਗੱਭਣ ਜੇ ਤੇ 12 ਲੀਟਰ ਜਿਹੜਾ ਦੁੱਧ ਤਿਆਰ ਆ ਤੇ 4.5 ਮਹੀਨਿਆਂ ਦੀ ਚੈੱਕ ਪਾਸ। ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ। ਤੇ ਖੋਲ ਦਿਓ ਵੀਰ ਜੀ ਇਹਨੂੰ ਵੀ ਫਿਰ ਇੱਕ ਨਾ ਦਿਖਾ ਦਈਏ। ਤੁਹਾਡਾ ਇਰਾਦਾ ਹੋਣਾ ਫਿਰ ਇੱਕੋ ਰੱਖ ਲਈਏ ਘਰ, ਹਨਾ?
ਹਾਂਜੀ।
ਲਓ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਬਾਈ ਨੇ ਸਾਰੀਆਂ ਸ਼ੌਂਕ ਦੇ ਨਾਲ ਚੰਗੀਆਂ ਰੱਖੀਆਂ ਵਾ।
ਇਹ ਵੀ ਜੈਡ ਬਲੈਕ ਜੀ ਬਾਈ।
ਸਾਰਾ ਮਾਲ ਉਧਰ ਦਾ ਹੀ।
ਹਾਂਜੀ, ਮਾਲ ਉਧਰ ਦਾ ਹਰਿਆਣੇ ਦਾ ਹੀ ਸਾਰਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸ਼ੌਂਕ ਦੇ ਨਾਲ ਬਾਈ ਨੇ ਰੱਖੀਆਂ ਸੀ। ਚਲੋ ਹੁਣ ਥੋੜਾ ਸਾਂਭਣ ਦੁੱਖੋਂ ਬਾਈ ਕਹਿੰਦਾ ਕਿ ਵੇਚ ਲੱਗਿਆ।
ਵੀਰ ਬਾਹਰ ਚਲ ਗਿਆ।
ਠੀਕ ਹੈ। ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਕਰਮਾਂ ਵਾਲੀ ਦਾ। ਤੇ ਚੌਥੇ ਸੂਏ ਲਈ ਗੱਭਣ, 21 ਤੋਂ ਪਲੱਸ ਚੱਲਦੀ ਰਹੀ ਆ ਸੱਜਰ ਤੇ ਹੁਣ 12 ਲੀਟਰ ਜਿਹੜਾ ਦੁੱਧ ਤਿਆਰ ਆ ਤੇ 4.5 ਮਹੀਨਿਆਂ ਦੀ ਚੈੱਕ ਪਾਸ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਮਿਲਦੀ ਵੀਰ ਜੀ ਥਾਪੀ ਤੇ ਜੇ।
ਅੱਛਾ ਜੀ।
ਪਹਾੜਾ ਵੀ ਨਹੀਂ ਪਾਉਣ ਦੀ ਲੋੜ।
ਠੀਕ ਹੈ ਜੀ।
ਹਾਂਜੀ, ਥਾਪੀ ਤੇ ਮਿਲਦੀ ਹੈ।
ਕਿੰਨਾ ਕੁ ਜੇ ਭਾਜੀ ਇਹਦਾ ਮੁੱਲ?
ਇਹਦਾ ਮੁੱਲ ਤੇ ਵੀਰ ਜੀ 1.20 ਕਰਦੇ ਜੇ।
ਅੱਛਾ ਜੀ।
ਇਹ ਹਾਂ ਨਾ 1.5 ਦੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, 1,05,000 ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ। ਇਹ ਵੀ ਚੰਗੀ ਆ ਝੋਟੀ, ਚਲੋ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਗਾਂਹ ਰੁਪਈਏ ਡਬਲ ਕਰ ਜੂਗੇ।
ਬਾਕੀ ਵੀਰ ਜੀ ਗੱਲ ਰਹਿ ਗਈ ਜੀ ਆ ਝੋਟੀ ਦੀ।
ਹਾਂਜੀ।
ਇਹਦੀ 2 ਕਿਲੋ ਤੋਂ ਪਲੱਸ ਗਾੜ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 2 ਤੋਂ ਪਲੱਸ ਜਿਹੜੀ।
ਗਾੜ ਜੇ ਇਹਦੀ।
ਅੱਛਾ ਜੀ।
ਤੇ ਗਾੜ ਉਹਦੀ ਵੀ ਬੜੀ ਜੇ।
ਠੀਕ ਹੈ ਜੀ।
3 ਕਿਲੋ ਨੂੰ ਪਹੁੰਚਦੀ ਜੇ ਤੇ ਇਹਦੀ ਅਗਲੇ ਮਗਰਲੇ ਥਣ ਬਰਾਬਰ ਜੇ।
ਲਓ ਜੀ, ਇਹਦੇ ਅਗਲੇ ਮਗਰਲੇ ਬਰਾਬਰ।
ਬਰਾਬਰ ਜੀ।
ਯਾਨੀ ਕਿ ਮੰਨ ਲਓ 5-5 ਕਿਲੋ।
ਹਾਂਜੀ ਹਾਂਜੀ, ਬਰਾਬਰ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ।
ਇੱਕੋ ਜਿਹੀਆਂ ਧਾਰਾਂ।
ਬਿਲਕੁਲ ਸਹੀ ਗੱਲ ਆ। ਲਓ ਜੀ, ਇਹ ਵੀ ਸਿੰਗਲ ਹੱਡੀ ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।